ਉਹਨੇ ਇਹਨੂੰ, ਇਹ ਅੰਦਰ ਨੂੰ ਪਾਣੀ ਪੀਣ ਚਲ ਗਿਆ, ਉਹਨੇ ਮੇਰੇ ਚਪੇੜਾਂ ਮਾਰੀਆਂ ਜੀ।
ਕੌਣ ਹੈ ਬੰਦੇ ਮਾਤਾ ਜੀ?
ਇਹ ਨਾਲ ਦੇ ਇਹ ਸਾਡੇ ਗਵਾਂਢੀ ਹੈ, ਭਈਏ ਆ ਜੀ, ਕਿਰਾਏ ਤੇ ਰਹਿੰਦੇ ਆ। ਸਾਡਾ ਆਪਣਾ ਘਰ ਹੈ।
ਹਾਂ ਬਾਬਾ ਜੀ, ਕੀ ਗੱਲ ਕੀ ਹੋਈ ਸਾਰੀ?
ਅਸੀਂ ਤੇ ਭਾਜੀ ਆਏ ਆ, ਸਾਨੂੰ ਜਿਹੜਾ ਪਤਾ ਲੱਗਾ ਵਾ ਜੀ, ਇਹ ਬੰਦਾ ਜੀ ਸਵੇਰੇ ਗੱਡੀ ਲੈ ਜਾਂਦਾ। ਇਹਨੇ ਇੱਕ ਦੋ ਵਾਰੀ ਪਿਆਰ ਨਾਲ ਪਹਿਲੇ ਬੜੀ ਵਾਰੀ ਕਿਹਾ ਕਿ ਭਾਈ ਤੁਸੀਂ ਮੋਟਰਸਾਈਕਲ ਮਾੜਾ ਸਾਈਡ ਤੇ ਲਾ ਲਿਆ ਕਰੋ ਕਿ ਆ ਮੈਂ ਰੋਜ਼ ਦਿੱਕਤ ਆਂਦੀ ਆ, ਮੈਨੂੰ ਮੋਟਰਸਾਈਕਲ ਕੱਢਣ ਦੀ ਦਿੱਕਤ ਆਂਦੀ, ਤੁਸੀਂ ਗੱਡੀ ਮੈਂ ਰੋਜ਼ ਕੱਢਦਾ, ਕਿ ਜ਼ਰੂਰੀ ਥੋੜਾ ਕਿ ਰੋਜ਼ ਮੈਂ ਹੋਰਨ ਮਾਰਾਂਗਾ, ਤੇ ਨਾਲ ਗਵਾਂਢੀ ਹੈ, ਤੁਸੀਂ ਮਾੜਾ ਸਾਈਡ ਤੇ ਕਰਕੇ ਲਾ ਲਿਆ ਕਰੋ। ਇਹਨਾਂ ਨੇ ਇੱਕ ਦੋ ਵਾਰੀ ਬਹਿਸ ਹੋਈ ਆ। ਕੱਲ ਇਹਨਾਂ ਦੇ ਮਾਤਾ ਜੀ ਆਏ ਆ, ਇਹਨਾਂ ਨੇ ਘਰੋਂ ਕਿਹਾ ਇਹਨਾਂ ਨੇ ਕਿ ਭਾਈ ਸਾਈਡ ਤੇ ਲਾਇਆ ਕਰੋ। ਉਹ ਭਾਜੀ ਅੰਦਰ ਗਏ ਤੇ ਇਹਨਾਂ ਦੇ ਮਾਰੇ ਥੱਪੜ।
ਕਿਹਨਾਂ ਨੂੰ ਮਾਰੇ? ਮਾਤਾ ਜੀ ਨੂੰ ਮਾਰੇ?
ਮਾਤਾ ਜੀ ਨੂੰ ਮਾਰੇ ਆ। ਪਰਵਾਸੀਆਂ ਨੇ ਦੇਖੋ ਇੰਨੀ ਹਿੰਮਤ ਹੋ ਗਈ ਆ ਕਿ ਲੇਡੀਜ਼ ਤੇ ਇੱਕ ਮਾਤਾ ਜੀ ਦੇ ਥੱਪੜ ਮਾਰ ਰਹੇ ਪੰਜਾਬੀਆਂ ਦੇ। ਤੇ ਆਹ ਭਾਜੀ ਦੇਖੋ ਜੀ, ਆਹ ਰਾਤ ਨੂੰ ਝਗੜਾ ਹੋਇਆ ਜੀ। ਆਹ ਭਾਜੀ ਦੇਖੋ ਜੀ, ਆਹ ਹਾਲ ਕੀਤਾ ਜੀ, ਆਹ ਦੇਖੋ ਜੀ।
ਕਿੱਦਾਂ ਰੋੜਾਂ ਮਾਰੀਆਂ ਇਹਦੇ ਮੁੰਡੇ
ਤੇ ਫੇਰ ਜੀ ਦੇਖੋ ਜੀ, ਜਿਹੜੇ ਥੱਪੜ ਮਾਰੇ ਵੱਖਰੇ ਆ, ਫਿਰ ਜਿਹੜਾ ਰਾਤ ਨੂੰ ਘੇਰਿਆ ਵੱਖਰਾ ਜੀ 10-12 ਜਣਿਆਂ ਨੇ। ਅਸੀਂ 8 ਨੰਬਰ ਚੌਂਕੀ ਦੇ ਬਾਹਰ ਖੜੇ ਆ। ਉਹ ਰਾਤ ਦੇ ਜੀ, ਰਾਤ ਨੂੰ ਦੋ ਤਿੰਨ ਬੰਦੇ ਜਿਹੜੇ ਫੜ ਕੇ ਲੈ ਕੇ ਗਏ ਆ, ਲੈ ਗਏ ਆ, ਤੇ ਸਵੇਰੇ ਕਹਿੰਦੇ ਜੀ ਫੇਰ ਛੱਡਤੇ ਇਹਨਾਂ ਨੇ ਬੰਦੇ, ਸਵੇਰੇ ਫੇਰ ਛੱਡਤੇ। ਸਿਰਫ ਉਹਨਾਂ ਦਾ ਸਿਰਫ ਇੱਕ ਬੰਦਾ ਫੜਿਆ ਉਹਦਾ, ਜਿਹੜਾ ਉਹਦਾ ਉਹ ਵੀ ਜੇਠ ਆ, ਉਹਦਾ ਦਿਓਰ ਆ, ਜੇਠ ਆ, ਸਾਨੂੰ ਨਹੀਂ ਪਤਾ, ਉਹੀ ਫੜਿਆ।
ਤੇ ਜਿਨ੍ਹਾਂ ਵੱਲੋਂ ਝਗੜਾ ਹੋਇਆ, ਉਹ ਹਲੇ ਕੋਈ ਨਹੀਂ ਫੜਿਆ ਉਹਨਾਂ ਤੋਂ?
ਤੋਂ ਸਿਰਫ ਹੋਰ ਕੋਈ ਵੀ ਨਹੀਂ ਫੜੇ, ਉਹ ਸਾਰੇ ਭੱਜੇ ਹੋਏ ਆ।
छुड़ाने के लिए गई नहीं इसको।
ਇੱਕ ਨੇਪਾਲੀ ਆ ਗੋਰਖਾ, ਉਹਨੂੰ ਵੀ ਫੜ ਰਹੇ ਮੇਨ ਜਿਹੜੇ ਜੀ।
कुत्ती के तरह तू क्यों बीच में पड़ती है? मेरे को गाली दिया है।
ਆ ਦੇਖੋ, ਆ ਭਾਈ ਨੂੰ ਛਡਾਉਣ ਆਏ ਤੇ ਇਹਦੇ ਵੀ
ਇਹਦੇ ਵੀ ਲੱਗੀਆਂ ਵਾ ਸਿਰ ਸੱਟਾਂ।
ਤੁਸੀਂ ਛੁਡਾਉਣ ਗਏ ਸੀ?
ਆਹ ਗੋਡੇ ਦੇਖੋ, ਆਹ ਦੇਖੋ, ਇਹਦੇ ਵੀ ਰੋੜਾਂ ਮਾਰੀਆਂ ਆ।
ਇਹ ਛਡਾਉਣ ਗਿਆ ਸੀ ਇਹਨੂੰ।
ਆਹ ਦੇਖੋ ਮੁੰਡੇ ਦੇ ਆ ਵੀ ਲੱਗੀਆਂ।
ਇਹ ਭਈਆਂ ਦੀ ਹੁਲਾਸ਼ੇਰੀ ਆ।
ਹਾਂਜੀ।
ਭਈਆਂ ਨੂੰ ਦੇਖ ਕੇ ਚਲੋ ਇੰਨਾ ਦੇਰ ਬਾਅਦ ਗਿਆ, ਇੱਥੇ ਹੀ ਰਹਿ ਕੇ ਦੋ ਦੋ ਬੰਦੇ ਰੱਖ ਕੇ ਬੈਠੀ ਹੋਈ ਆ, ਫਿਰ ਵੀ ਜਿਹੜਾ ਨਹੀਂ ਸੰਗਦੀ ਸ਼ਰਮਦੀ, ਹਰ ਇੱਕ ਦੇ ਹੱਥੀਂ ਪੈਂਦੀ ਆ।
ਬਹੁਤ ਗੰਦੀ।
ਹਰ ਇੱਕ ਦੇ ਹੱਥੀਂ ਪੈਂਦੀ।
ਰੋਡ ਦੇ ਉੱਪਰ ਰੇਹੜੀਆਂ ਲਾਈਆਂ ਪਈਆਂ ਇਹਨਾਂ ਨੇ ਪੰਪ ਦੇ ਉੱਪਰ, ਰੋਡ ਦੇ ਉੱਪਰ। ਇੰਨੀ ਬਦਮਾਸ਼ੀ ਹੈ ਇਹਨਾਂ ਦੀ, ਰੋਡ ਦੇ ਮੇਨ ਹਾਈਵੇ ਦੇ ਉੱਪਰ ਰੇਹੜੀਆਂ ਲੱਗੀਆਂ ਨੇ, ਇੰਨੀ ਬਦਮਾਸ਼ੀ ਚੱਲ ਰਹੀ ਆ ਕਿ ਆਪਾਂ ਉੱਥੇ ਹੀ ਲਾਣੀਆਂ ਰੇਹੜੀਆਂ, ਇੱਥੇ ਹੀ ਕੰਮ ਕਰਨਾ। ਅਸੀਂ ਨਹੀਂ ਕਹਿੰਦੇ ਸਾਈਡ ਤੇ ਕਰ ਸਕਦੇ ਰੇਹੜੀਆਂ ਜੀ ਇਹਨਾਂ ਦੀਆਂ।
बिहार में जाएंगे तो एक आधे को मार के ही जाएंगे, ऐसे नहीं हम जाएंगे। कहते बिहारियों ने
ਇਹ ਕਦੋਂ ਹੋਇਆ, ਕਦੋਂ ਕਿਹਾ ਸਾਰਾ? ਇਹ ਕਦੋਂ?
ਗੱਲ ਹੋਈ, ਪਰਸੋਂ ਗੱਲ ਹੁੰਦੀ मार के जाएंगे भैया को, कहते मार के भेज जाएंगे, कहते आपकी तो औरत रखी हुई है उन्होंने, प्रवासियों ने कहती।
ਪਰਸੋਂ ਦੀ ਰਾਤ ਦੀ ਗੱਲ ਆ।
हमने उसको बोला कि तुमने कैसे ऐसे छोड़ दिया, ऐसी बात क्यों सुन के आए तुम, पकड़ा क्यों नहीं उसको?
ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਜਿਹੜੇ ਬੰਦੇ ਆ ਕੋਈ ਨਹੀਂ ਫੜਿਆ ਜਾ ਰਿਹਾ, ਸਿਰਫ ਇੱਕ ਬੰਦਾ, ਉਹ ਵੀ ਉਹ ਦਿਓਰ ਆ ਜੀ, ਉਹ ਫੜਿਆ ਪਿਆ ਅੰਦਰ ਬਿਠਾ ਕੇ। ਇੱਕੋ ਗੱਲ ਚੱਲ ਰਹੀ ਹੈ ਜੀ, ਫੈਸਲਾ ਕਰੋ। ਇੰਨਾ ਮਾਰ ਕੁਟਾਪਾ ਕੀਤਾ ਜੀ, ਇੰਨਾ ਸੱਟ ਕੀਤਾ ਜੀ, ਇੰਨੀਆਂ ਸੱਟਾਂ ਮਾਰੀਆਂ ਵਾ, ਹੱਲੇ ਵੀ ਕਹਿੰਦੇ ਫੈਸਲਾ ਕਰ ਲਓ ਜੀ, ਪ੍ਰਵਾਸੀਆਂ ਨਾਲ ਫੈਸਲਾ ਕਰੋ ਕਿ ਉਹ ਦੁਬਾਰਾ ਫੇਰ ਉੱਥੇ ਹੀ ਰੇਹੜੀਆਂ ਲਾਣ। ਕੱਲ ਕੋਈ ਹੋਰ ਬੰਦਾ ਵੀ ਉੱਥੋਂ ਲੰਘੇ ਤੇ ਆਪਾਂ ਫੇਰ ਉਹਨਾਂ 10-12 ਜਣੇ ਰਲ ਕੇ
ਬਾਬਾ ਜੀ, ਇੱਕ ਸਵਾਲ ਹੈ, ਝਗੜਾ ਸਾਰਾ ਰੇਹੜੀਆਂ ਦਾ ਹੈ ਜਾਂ ਗੱਡੀ ਦਾ ਹੈ, ਜਿਹੜਾ ਤੁਸੀਂ ਗੱਡੀ ਕਹਿ ਰਹੇ ਹੋ? ਝਗੜਾ ਕਾਹਦਾ ਵਾ?
ਝਗੜਾ ਹੈ ਗਵਾਂਢੀ ਦਾ ਜੀ, ਗਵਾਂਢੀ ਹੈ ਉਹ ਲੰਘਿਆ।
ਇਹ ਕਿੱਥੇ ਹੈ, ਕਿੱਥੇ ਸਾਰਾ ਮਾਮਲਾ? ਹਰਦਿਆਲ ਨਗਰ ਦੇ ਵਿੱਚ ਹੋਇਆ।
ਹਾਂਜੀ, ਕੱਲ ਕੋਈ ਹੋਰ ਵੀ ਲੰਘਦਾ ਉੱਥੋਂ ਰੋਡ ਦੇ ਉੱਪਰੋਂ, ਚਲੋ ਰੇੜੀਆਂ ਲਾ, ਇਹਨਾਂ ਨੂੰ ਰੇੜੀਆਂ ਕਰਕੇ ਆਪਾਂ ਹੋਲਾ ਸ਼ਰੀ ਦਿੱਤੀ ਆ ਕਿ ਇਹ ਮਜ਼ਦੂਰੀ ਕਰਨ ਆਏ ਆ, ਖੇਤੀਬਾੜੀ ਕਰਨ ਆਏ ਆ, ਇਹਨਾਂ ਨੂੰ ਜਿਹੜਾ ਕੰਮ ਕਰਨ ਆਏ ਆ ਉਹ ਕਰਨ। ਇਹ ਰੋਡ ਦੇ ਉੱਪਰ ਰੇੜੀਆਂ ਲਾ ਕੇ 10 12 12 ਨੇ ਇਕੱਠੇ ਹੋ ਜਾਂਦੇ ਨੇ, ਇਹਨਾਂ ਦਾ ਗੈਂਗ ਬਣ ਜਾਂਦਾ, ਇਕੱਠੇ ਹੋ ਗਏ ਗੈਂਗ ਬਣ ਜਾਂਦਾ, ਗਰੁੱਪ ਬਣ ਜਾਂਦਾ।
ਭਾਜੀ ਇਹਨਾਂ
ਇਹ 15 20 ਜਣੇ ਇਕੱਠੇ ਹੋ ਕੇ ਹਮਲਾ ਕਰਦੇ ਆ।
ਰੇੜੀ ਆ, ਉੱਥੇ ਮੁੰਡਾ ਆ ਕੇ ਰੁਕਿਆ ਆ, ਉੱਥੇ ਇਹਨੇ ਮੁੰਡਿਆਂ ਨੇ ਕੁੱਟਿਆ। ਇਹਨੇ ਤਾਂ 10 12 ਭਈਏ ਇਕੱਠੇ ਕੀਤੇ ਸੀਗੇ, ਫੇਰ ਇਹਨੇ ਇਕੱਠਾ ਕੀਤੇ ਫਿਰ।
दारू पिला पिला
ਰੋਡ ਤੇ ਘੇਰਿਆ ਨਾ, ਰੋਡ ਤੇ ਪੰਪ ਦੇ ਉੱਪਰ ਘੇਰਿਆ।
ਦਾਰੂ ਪੀਤੀ ਹੋਈ ਜੇ ਇਹਨਾਂ ਦੇ ਛੱਟ ਦੇ ਪਤਾ ਲੱਗ ਰਿਹਾ।
ਰਾਤ ਨੂੰ ਮੁੰਡਾ ਆ ਰਿਹਾ, ਉਧਰੋਂ ਗੱਡੀ ਲੈ ਕੇ ਆ ਰਿਹਾ ਵਾ, ਉਹੀ ਕੰਮ ਆ ਜੀ, ਬਈਆਂ ਦੀ ਰੇੜੀਆਂ ਲੱਗੀਆਂ ਸੀਗੀਆਂ, ਇਹਨਾਂ ਨੇ ਕਹਿਤਾ, ਉਹ ਆਇਆ ਮੁੰਡਾ ਰਾਤ ਨੂੰ, ਇਹ ਦੋ ਜਣੇ, ਇੱਕ ਜਣਾ ਆਇਆ, ਉਹਨੂੰ ਕੁੱਟਿਆ ਤੇ ਜਿਹੜੇ ਛਡਾਣ ਵਾਸਤੇ ਭਰਾ ਵਿੱਚ ਗਏ ਆ ਦੋ ਜਣੇ, ਉਹਨਾਂ ਨੂੰ ਵੀ ਕੁੱਟਿਆ, ਉਹਨਾਂ ਨੂੰ ਵੀ ਰਾੜਾਂ ਮਾਰੀਆਂ। ਇੱਕ ਗੋਰਖਾ ਨਾਲ ਜਿਹੜਾ ਮੇਨ ਰਲਿਆ ਹੋਇਆ ਜੀ, ਉਹ ਤੇ ਕੋਈ ਸੁਣਵਾਈ ਨਹੀਂ ਕਰ ਰਹੇ, ਕੋਈ ਉਹਨੂੰ ਫੜ ਨਹੀਂ ਰਹੇ, ਕੋਈ ਅਰੈਸਟ ਨਹੀਂ ਕਰ ਰਿਹਾ ਕੋਈ ਉਹਨਾਂ ਨੂੰ।
ਭਾਜੀ, ਕਿੱਦਾਂ ਮੰਨਦੇ ਹੋ ਪ੍ਰਵਾਸੀ ਲਗਾਤਾਰ ਭਾਰੀ ਹੋਈ ਜਾਂਦੇ ਪੰਜਾਬੀਆਂ ਦੇ?
ਭਾਜੀ, ਅਸੀਂ ਆਪ ਹੀ ਹੁੱਲਾਸ਼ੇਰੀ ਦੇ ਰਹੇ ਹਾਂ ਜਿਹੜੀ ਪ੍ਰਵਾਸੀਆਂ ਨੂੰ, ਜਿਹੜੀ ਅਸੀਂ ਕੰਮ ਕੀ ਕਰਨ ਆਏ ਆ ਪੰਜਾਬ ਦੇ ਵਿੱਚ। ਅਸੀਂ ਇਹਨਾਂ ਨੂੰ ਮੰਤਰੀ ਬਣਾਤਾ, ਅਸੀਂ ਇਹਨਾਂ ਨੂੰ ਹਰ ਕੋਈ ਚੀਜ਼ ਇਹਨਾਂ ਨੂੰ ਦੇਤੀ ਆ, ਰੇੜੀਆਂ ਲਾਉਣ ਦੀ ਦੁਕਾਨਾਂ ਦੇਤੀਆਂ, ਰੋਡ ਦੇ ਉੱਪਰ ਇਹਨੂੰ ਆਪਾਂ ਮਾਲਕ ਬਣਾਇਆ ਪਿਆ ਤੇ ਅਸੀਂ ਆਪ ਹੀ ਜ਼ਿੰਮੇਵਾਰ ਕਹਿੰਦੇ ਆ। ਇਹਨਾਂ ਨੂੰ ਚਾਹੀਦਾ ਜਿਹੜੇ ਕੰਮ ਵਾਸਤੇ ਉਹੀ ਕੰਮ ਵਾਸਤੇ ਰੱਖਣ ਇਹਨਾਂ ਨੂੰ।
ਅਸੀਂ ਰਾਤੀ 1:30 ਵਜੇ ਤੱਕ ਇੱਥੇ ਖੜੇ ਰਹੇ ਉਹਨਾਂ
ਮਾਤੇ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਅਸੀਂ ਰਾਤੀ 1:30 ਵਜੇ ਤੱਕ ਇੱਥੇ ਖੜੇ ਰਹੇ ਹਾਂ ਬਾਹਰ, ਉਹਨਾਂ ਪ੍ਰਵਾਸੀਆਂ ਨੂੰ ਉਹਨਾਂ ਨੇ ਅੰਦਰ ਰੱਖਿਆ ਰਿਹਾ, ਜਿਹਦੇ ਪੇਕੇ ਆ ਕੇ ਬੈਠੀ ਹੁੰਦੀ ਆ, ਏਦਾਂ ਉਹਦੀ ਹੈਲਪ ਕਰਨੀ, ਉਹਨੂੰ ਅੰਦਰ ਰੱਖਿਆ ਰੱਖਿਆ ਆ। ਅਸੀਂ ਬਾਹਰ ਸਾਰੇ ਬੈਠੇ ਰਹੇ, ਪ੍ਰਵਾਸੀ ਉਹਨੇ ਕਹਿੰਦੇ ਤੁਸੀਂ ਅੰਦਰ ਹੋ, ਕੋਈ ਗੱਲਬਾਤ ਹੋ ਗਈ ਤੇ ਮੈਂ ਤਾਂ ਤੁਹਾਨੂੰ ਮਾਰਨਾ ਦੇਣ। ਪੰਜਾਬੀ ਭਾਵੇਂ ਮਰ ਜਾਣ ਤੇ ਭਈਆਂ ਨੂੰ ਨਾ ਕੁਝ ਵੀ ਹੋਵੇ। ਤੁਸੀਂ ਆਪ ਸੋਚੋ।
ਤੇ ਥਾਣੇ ਤੁਸੀਂ ਹੁਣ ਪੂਰਾ ਮਹੱਲਾ ਹਰਦੇਵ ਨਗਰ ਸਾਰਾ, ਉੱਥੇ ਮਹੱਲਾ ਸਾਰਾ ਇਕੱਠਾ, ਹਰਦਿਆਲ ਨਗਰ ਦਾ ਮਹੱਲਾ ਸਾਰਾ ਇਕੱਠਾ ਹੋ ਗਿਆ। ਕੀ ਕਾਰਨ ਹੈ ਜਿਹੜਾ ਹੁਣ ਤੁਸੀਂ ਸਾਰਾ ਇਕੱਠਾ ਹੋ ਕੇ ਆਏ ਹੋ ਇਸ ਵੇਲੇ?
ਅਸੀਂ ਇਕੱਠੇ ਹੋ ਕੇ, ਸਾਡੀ ਕੋਈ ਸੁਣਵਾਈ ਨਹੀਂ ਰਾਤ ਦੀ।
बार बार सबके साथ गंदी जनानी है, बार बार।
ਕੌਣ ਗੰਦੀ ਜਨਾਨੀ ਹੈ?
ਉਹ ਜਿਹੜੀ ਹੱਥੀ ਪੈਂਦੀ ਆ।
एक नंबर के गंदी जनानी, अक्कर बहुत है, उसका पैसा का घमंड हो गया। मैं गई छुड़ाने के लिए तो मेरे को गाली दे दिया।
ਇਹਨੇ ਵੀ ਮਾਰਿਆ, ਤੇਰੇ ਵੀ ਹੱਥ ਦੇ ਮਾਰੇ।
न छोड़ लिया तो तेल कपूर दे के परसों।
ਇਹਨੇ ਵੀ ਖਿੱਚ ਕੇ ਦੇ ਗਈ।
मेरे को गाली क्यों देता हूँ?
आपका क्या कसूर था?
मेरा कोई, मैं छुड़ाने गए थे।
ਆ ਬੀਬੀ ਨੇ ਵੀ ਸਾਡੀ ਫੋਟੋ, ਬੀਬੀ ਪਹਿਲੇ ਛਡਾਉਣ ਗਈ ਹੈ ਸਭ ਤੋਂ ਪਹਿਲੇ।
ਅੱਛਾ, ਤੁਸੀਂ ਛੁਡਾਣ ਗਏ ਸੀ?
ਹਾਂਜੀ, ਸਭ ਤੋਂ
ਹਾਂਜੀ, ਅਸੀਂ ਛੁਡਾਣ ਹੀ ਗਏ ਸੀਗੇ। ਅਸੀਂ ਤਾਂ ਇਹਨਾਂ ਦੀ ਗੱਲ ਮਟਾਉਂਦੇ ਪਏ ਸੀਗੇ, ਚਲੋ ਉਹ ਵੀ ਨਾਲ ਹੈ, ਉਹ ਵੀ ਨਾਲ ਹੈ, ਅਸੀਂ ਇਹਨਾਂ ਦੀ ਗੱਲ ਮਟਾਉਂਦੇ ਪਏ ਸੀ ਫੈਸਲਾ ਵੀ। ਫੇਰ ਜਿੱਲੇ ਉਹਨੇ ਮੁੰਡਾ ਕੁੱਟਿਆ, ਫਿਰ ਤਾਂ ਮੁੰਡੇ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਕੀ ਕੀਤੀ ਹੋਈ ਹੈ। ਫੇਰ ਕੋਈ ਚੁੱਪ ਨਹੀਂ ਰਹਿ ਸਕਦਾ। ਜੇ ਸਾਡੇ ਬੱਚੇ ਨੂੰ ਕਿਸੇ ਨੇ ਮਾਰਨਾ, ਫਿਰ ਕੋਈ ਚੁੱਪ ਨਹੀਂ ਰਹਿ ਸਕਦਾ। ਫਿਰ ਅਸੀਂ ਆਪਣਾ
काका, पंजाब छोड़ेंगे,
ਪੰਜਾਬੀਆਂ ਨੇ।
ਇੱਕ ਮਿੰਟ।
पंजाब छोड़ेंगे ऐसे नहीं, डर के नहीं छोड़ेंगे ना, मोहल्ला खाली करेंगे डर के, कुछ करके तब दिखा के तब अपना निशानी दे के छोड़ेंगे, ऐसे नहीं छोड़ेंगे। ऐसे इतना बड़ा जनानी में अक्कर है।
ਮੈਡਮ, ਕੀ ਕਹਿਣਾ ਤੂੰ ਲਗਾਤਾਰ ਪ੍ਰਵਾਸੀ
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਆ ਕਿ ਇਹ ਸਾਡੇ ਮਹੱਲੇ ਦੇ ਵਿੱਚੋਂ ਬਾਹਰ ਕੱਢੇ ਜਾਣ। ਸਾਡੀ ਇੱਥੇ ਪੁਲਿਸ ਜਿਹੜੇ ਆ ਸੁਣਵਾਈ ਕਰਨ ਸਾਡੀ।
ਪੰਜਾਬ में इसका ਨਜ਼ਰ
ਉਹ ਉਹਨਾਂ ਨੇ ਰਾਤ 1:30 ਵਜੇ ਤੱਕ ਅਸੀਂ ਇੱਥੇ ਬਾਹਰ ਬੈਠੇ ਆ, ਲੇਕਿਨ ਉਹਨਾਂ ਨੂੰ ਸੇਵ ਰੱਖਿਆ। ਉਹਨਾਂ ਨੂੰ ਸੇਵ ਰੱਖਿਆ ਜਿਹਨਾਂ ਦੇ ਹਮਲੇ ਕੀਤੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਮਾਰ ਕੁੱਟ ਕੀਤੀ ਆ, ਉਹ ਪਰਿਵਾਰ ਸਾਰਾ ਬਾਹਰ ਬੈਠਾ।
ਹਮ ਲੋਗ ਰੋਡ ਪਰ ਖੜਾ ਰਹੇ।
ਤੇ ਇੱਥੋਂ ਤੱਕ ਕਿ ਮੁਲਾਜ਼ਮ ਜਿਹੜੇ ਆ ਨਾ,
ਪ੍ਰਵਾਸੀ ਅੰਦਰ।
ਰੱਖੇ ਹੋਏ।
ਮੁਲਾਜ਼ਮ ਜਿਹੜੇ ਆ ਉਹ ਦਾਰੂ ਪੀ ਕੇ ਬੈਠੇ।
ਇਸ ਰਾਤ ਨੂੰ ਦਾਰੂ ਪੀਤੀ ਹੋਈ ਸੀ ਉਹਨਾਂ ਨੇ?
ਦਾਰੂ ਪੀ ਕੇ ਬੈਠੇ। ਉੱਤੋਂ।
ਕੀ ਕਹਿ ਰਹੇ, ਤੁਸੀਂ ਜਾਓ, ਨਹੀਂ ਤੁਹਾਡੇ ਤੇ ਵੀ ਪਰਚੇ ਕੱਟੇ ਜਾਣਗੇ।
ਅੱਛਾ।
ਏਦਾਂ ਕੋਈ ਹੋ ਸਕਦਾ ਆ?
ਇੱਕ ਪਰਿਵਾਰ ਦੇ ਉੱਤੇ ਜਿਹੜਾ ਕਿ ਚਲੋ ਪ੍ਰਵਾਸੀਆਂ ਨੇ ਮਾਰਿਆ ਵਾ, ਤੇ ਚਲੋ ਕੰਪਲੇਂਟ ਕਰਾਉਣ ਤੁਸੀਂ ਪਹੁੰਚੇ ਹੋ, ਤੇ ਉਸ ਤੋਂ ਬਾਅਦ ਫਿਰ ਜੇ ਮੁਲਾਜ਼ਮਾਂ ਦਾ ਕਹਿਣਾ ਕਿ ਤੁਹਾਡੇ ਉੱਤੇ ਪਰਚੇ ਉਲਟੇ ਦੇ ਦੇਣੇ ਆ।
ਮਾਰਿਆ। ਜੀ। ਤੁਹਾਡੇ ਉੱਤੇ ਪਰਚੇ ਕਰਾ ਦੂੰਗਾ ਜੇ ਤੁਸੀਂ
ਸ਼ਰਾਬ ਪੀਤੀ ਸੀ।
ਕਿਉਂ ਤੁਸੀਂ ਕੰਪਲੇਂਟ ਕਰਾਉਣ ਆਏ ਇਸ ਕਰਕੇ?
ਜ਼ਿਆਦਾ ਤੰਡਬਾਜ਼ੀ ਕੀਤੀ। ਅਸੀਂ ਕੰਪਲੇਂਟ ਕਰਾਉਣ ਆਏ ਸੀਗੇ ਤੇ ਉਹ ਜਿਹੜਾ ਮੋਹਰੇ ਪੁਲਿਸ ਵਾਲਾ ਬੈਠਾ ਸੀ, ਉਹ ਕਹਿੰਦਾ ਚੁੱਪ ਕਰ ਜਾਓ, ਨਹੀਂ ਤਾਂ ਤੁਹਾਨੂੰ ਵੀ ਅੰਦਰ ਧੱਕਾਂਗੇ।
इस करके साथ दे रहे हैं सच्चाई।
ਵੀ ਇਹਦੇ ਵਿੱਚ ਦੱਸੋ ਕਿ ਸਾਡਾ ਕੀ ਕਸੂਰ ਆ?
ਪੈਟਰੋਲ ਪੰਪ ਤੇ ਸਾਡੀਆਂ ਵੀਡੀਓ ਬਣਾਉਣ ਲੱਗ ਪਏ।
ਜੇ ਅਸੀਂ ਪੰਜਾਬ 'ਚ ਰਹਿੰਦੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ।
ਸਾਡੀ ਆਪਣੀ ਸੇਫਟੀ ਵੀ ਹੈ ਨਹੀਂ
ਅਸੀਂ ਉਹਨਾਂ ਨੂੰ ਖੜੇ ਕੀਤਾ ਹੋਇਆ ਪ੍ਰਧਾਨਾਂ ਨੂੰ ਵੀ, ਸਾਡੇ ਵੋਟਾਂ ਦੇ ਨਾਲ ਹੀ ਖੜਦੇ ਆ ਤੇ ਸਾਡੀ ਸੇਫਟੀ ਹੈ ਨਹੀਂ ਕੋਈ ਵੀ।
ਤੇ ਸਾਡੀ ਸੇਫਟੀ ਹੈ ਨਹੀਂ।
ਇਹ ਚੀਜ਼ ਅਸੀਂ ਕਹਿਣਾ ਚਾਹੁੰਦੇ ਆ, ਸਾਡੀ ਰਿਕੁਐਸਟ ਆ ਕਿ ਇਹਨੂੰ ਮਹੱਲੇ ਚੋਂ ਬਾਹਰ ਕੱਢਿਆ ਜਾਵੇ।
जलंधर
ਇਹਨਾਂ
ਕੀ ਪ੍ਰਧਾਨ ਹੈ?
ਲਿਆੜੀ ਆ
में बाटे।
ਪ੍ਰਧਾਨ ਹੋ
ਨਹੀਂ ਜੀ, ਪ੍ਰਧਾਨ ਨਹੀਂ ਹੈ।
ਕੌਣ? ਨਹੀਂ ਨਹੀਂ ਨਹੀਂ, ਕੋਈ ਪ੍ਰਧਾਨ ਨਹੀਂ ਹੈਗੀ।
ਤੇ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ ਕਿ ਪ੍ਰਧਾਨ ਚੁਣਿਆ, ਪ੍ਰਧਾਨ।
ਉਹ ਰੇਹੜੀ ਲਾ ਕੇ ਬੈਠੀ ਆ, ਉਹ ਸਾਡੇ ਮਹੱਲੇ ਦੇ ਵਿੱਚ ਜੇ ਬੈਠੀ ਆ, ਮੈਂ ਆਂਢ ਗੁਆਂਢ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ।
ਉਹ ਵੀ ਨਹੀਂ ਆਇਆ।
ਇੱਥੋਂ ਤੱਕ ਕਿ ਜਦੋਂ ਵੀ ਅਸੀਂ ਕੋਈ ਵੋਟਾਂ ਹੁੰਦੀਆਂ, ਅਸੀਂ ਇਕੱਠੇ ਹੁੰਨੇ ਆ, ਹਰ ਤਰ੍ਹਾਂ ਦਾ ਅਸੀਂ ਉਹਨਾਂ ਦੀ ਪਹਿਲਾਂ ਸਹਾਇਤਾ ਕਰਦੇ ਸੀਗੇ, ਹਰ ਇੱਕ ਤਰ੍ਹਾਂ ਦਾ ਅਸੀਂ ਰਾਸ਼ਨ ਵਗੈਰਾ ਦਿੰਦੇ ਸੀ, ਪਰ ਉਹ ਜੇ ਸਾਡੇ ਪੰਜਾਬੀਆਂ ਦਾ ਖਾ ਕੇ ਸਾਡੇ ਉੱਤੇ ਹਮਲਾ ਕਰੂਗੀ ਤੇ ਅਸੀਂ ਕਿੱਦਾਂ ਬਰਦਾਸ਼ਤ ਕਰਾਂਗੇ?
ਉਹਨੂੰ ਗੋਰਖੇ ਨੂੰ ਕੱਢਣ, ਗੋਰਖੇ ਨੂੰ ਅੰਦਰ ਵਾੜਿਆ ਉਹਨਾਂ ਨੇ, ਜਿਹੜਾ ਰਾਤੀ ਪੈਟਰੋਲ ਪੰਪ ਵਾਲਿਆਂ ਨੇ ਲੁਕੋਇਆ।
ਭਾਜੀ, ਮੇਰੀ ਵੀ ਇਹੀ ਆ ਕਿ ਜਿਸਨੇ ਰਾੜਾ ਮਾਰੀ ਉਸ ਨੂੰ ਜ਼ਰੂਰ ਪੇਸ਼ ਕੀਤਾ ਜਾਵੇ ਇੱਥੇ।
गोरखा है।
ਦੀਪਕ ਮੁੰਡਾ।
ਤੇ ਤੁਸੀਂ ਤੁਹਾਡਾ ਕਹਿਣਾ ਜਿਨ੍ਹਾਂ ਨੇ ਝਗੜਾ ਕੀਤਾ ਉਹ ਫਰਾਰ ਹੈ ਤੇ ਕੋਈ ਹੋਰ ਚੱਕ ਕੇ ਰੱਖਿਆ ਅੰਦਰ ਇਹਨਾਂ ਨੇ?
ਹਾਂਜੀ, ਨਹੀਂ ਨਹੀਂ, ਉਹ ਵੀ ਰੱਖੇ ਆ,
ਨਹੀਂ, ਹੈਗੇ ਉਹੀ ਆ।
ਹਾਂ।
ਉਹ ਵੀ ਨਾਲ
ਉਹਨਾਂ ਨੇ ਜਿਹੜੇ ਬੁਲਾਏ ਵੇ ਸੀ ਨਾ ਮੁੰਡੇ, ਉਹ ਭੱਜੇ ਵੇ, ਉਹਨਾਂ ਨੂੰ ਬੁਲਾਏ ਜਾਏ।
ਉਹ ਭੱਜੇ ਆ।
वो पंजाब नेपाली।
ਤੇ ਕੀ ਕਹਿਣਾ ਕੀ ਹੈ ਇਹਨਾਂ ਦਾ, ਮੁਲਾਜ਼ਮਾਂ ਦਾ ਕੀ ਕਹਿਣਾ ਹੁਣ ਜੇ ਡਿਊਟੀ ਅਫਸਰ ਦਾ?
ਕੋਈ ਸੁਣਵਾਈ ਨਹੀਂ।
ਕੋਈ ਸੁਣਾਈ ਨਹੀਂ ਬਾਹਰ।
ਬੈਠੇ ਹੋਏ ਰਾਤੀ ਬੈਠ
ਨਹੀਂ, ਤੁਹਾਨੂੰ ਬੁਲਾ ਤੇ ਰਹੇ ਆ ਹੁਣ ਅੰਦਰ ਥਾਣੇ ਦੇ ਬੁਲਾ ਰਹੇ, ਕਿਉਂ ਬੁਲਾ ਰਹੇ ਆ ਫਿਰ?
ਹਜੇ ਤੱਕ ਤਾਂ ਕਿਉਂ ਭਾਜੀ ਕੰਪਲੇਂਟ ਨਹੀਂ ਦਰਜ ਹੋਈ?
ਕਹਿੰਦੇ ਐਸਐਚਓ ਸਾਹਿਬ ਗਏ ਹੋਏ ਆ।
ਰਾਤ ਦਾ 1:30 ਵਜੇ ਤੱਕ ਅਸੀਂ ਬੈਠੇ ਰਹੇ, ਕੰਪਲੇਂਟ ਦਰਜ ਹਜੇ ਤੱਕ ਨਹੀਂ ਹੋਈ। ਤੇ ਦੱਸੋ ਕੀ ਕਰਾਂਗੇ ਅਸੀਂ?
ਹੁਣ ਕਹਿੰਦੇ ਐਸਐਚਓ ਸਾਹਿਬ ਗਏ ਆ।
ਜੇ ਸਾਡਾ ਕਾਨੂੰਨ ਹੀ ਨਹੀਂ ਸਾਡੀ ਮਦਦ ਕਰੂਗਾ, ਅਸੀਂ ਕਿਹਦੇ ਕੋਲ ਜਾਵਾਂਗੇ?